PUNJAB LIVE eighty eight channel ਤੇ ਤੁਹਾਡਾ ਸਵਾਗਤ ਹੈ। ਭਾਰਤ ਸਰਕਾਰ ਵੱਲੋਂ ਅੱਤਵਾਦ ਦੇ ਖਾਤਮੇ ਲਈ ਕੀਤੇ ਸੰਧੂਰ ਸਰਜੀਕਲ ਅਟੈਕ ਕਾਰਨ ਦੋਹਾਂ ਮੁਲਕਾਂ ਵਿੱਚ ਵਧੇ ਤਣਾਅ ਦੌਰਾਨ ਡਿਪਟੀ ਕਮਿਸ਼ਨਰ ਗੁਰਦਾਸਪੁਰ ਵੱਲੋਂ ਅੱਠ ਮਈ ਤੋਂ ਅਗਲੇ ਹੁਕਮਾਂ ਤੱਕ ਰਾਤ ਨੌਂ ਵਜੇ ਤੋਂ ਸਵੇਰੇ ਪੰਜ ਵਜੇ ਤੱਕ ਮੁਕੰਮਲ ਤੌਰ ਤੇ ਬਲੈਕਆਊਟ ਰੱਖਣ ਸੰਬੰਧੀ ਨਗਰ ਕੌਂਸਲ ਧਾਰੀਵਾਲ ਪ੍ਰਧਾਨ ਅਸਵਨੀ ਦੁਗਲ ਨੇ ਸਮੁੱਚਾ ਇਲਾਕਾ ਨਿਵਾਸੀਆਂ ਨੂੰ ਦਰਸਾਏ ਸਮੇਂ ਦੌਰਾਨ ਪੂਰਨ ਤੌਰ ਤੇ ਬਲੈਕਆਊਟ ਰੱਖਣ ਦੀ ਅਪੀਲ ਕੀਤੀ। ਆਓ ਸੁਣਦੇ ਹਾਂ ਨਗਰ ਕੌਂਸਲ ਪ੍ਰਧਾਨ ਅਸਵਨੀ ਦੁਗਲ ਵੱਲੋਂ ਕੀਤੀ ਅਪੀਲ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ। ਸਾਡੀ ਭਾਰਤ ਸਰਕਾਰ ਨੇ ਜਿਹੜੀ ਅੱਤਵਾਦੀਆਂ ਨੂੰ ਠਾਲ ਪਾਉਣ ਵਾਸਤੇ, ਅੱਤਵਾਦ ਨੂੰ ਖਤਮ ਕਰਨ ਵਾਸਤੇ ਇਹ ਸੰਦੂਰ ਸਰਜੀਕਲ ਸਟ੍ਰਾਈਕ ਕੀਤਾ, ਬਹੁਤ ਵਧੀਆ ਕੀਤਾ। ਅਸੀਂ ਆਪਣੇ ਫੌਜੀਆਂ ਦੇ ਵਾਰੇ ਵਾਰੇ ਜਾਈਏ। ਦੇਖੋ, ਹੁਣ ਸਾਨੂੰ ਸਰਕਾਰ ਨੇ, ਸਾਡੇ ਡੀਸੀ ਸਾਹਿਬ ਦੇ ਹੁਕਮ ਹੋਏ ਨੇ, ਜਿਹੜਾ ਜ਼ਿਲ੍ਹੇ ਗੁਰਦਾਸਪੁਰ ਦੇ ਵਿੱਚ ਬਲੈਕ ਆਊਟ ਰਾਤ ਨੂੰ ਨੌ ਵਜੇ ਤੋਂ ਲੈ ਕੇ ਸਵੇਰੇ ਪੰਜ ਵਜੇ ਤੱਕ ਬਲੈਕ ਆਊਟ ਦੇ ਆਰਡਰ ਹੋਏ ਨੇ। ਮੈਂ ਆਪਣੇ ਸ਼ਹਿਰ ਵਾਸੀਆਂ ਨੂੰ, ਧਾਰੀਵਾਲ ਦੇ ਸਾਰੇ ਵਾਸੀਆਂ ਨੂੰ, ਦੁਕਾਨਦਾਰਾਂ ਨੂੰ, ਘਰ ਦੇ ਵਾਸੀਆਂ ਨੂੰ ਮੈਂ ਇਹੋ ਅਪੀਲ ਕਰਨਾ ਕਿ ਅਸੀਂ ਇਹਨਾਂ ਦਾ ਪੂਰਾ ਸਾਥ ਦਈਏ ਸਰਕਾਰ ਦਾ। ਅਸੀਂ ਸ਼ਾਮ ਨੂੰ ਸਾਢੇ ਸੱਤ ਵਜੇ ਆਪਣੀਆਂ ਸਾਰੀਆਂ ਦੁਕਾਨਾਂ ਬੰਦ ਕਰਕੇ ਘਰ ਚੱਲੀਏ ਤੇ ਘਰ ਵੀ ਜਾ ਕੇ ਖਾਣਾ ਖਾ ਕੇ ਲਾਈਟਾਂ ਪੂਰੀਆਂ ਬੰਦ ਕਰ ਦਈਏ। ਦੇਖੋ, ਮੈਂ ਇਹੋ ਤੁਹਾਨੂੰ ਕਹਾਂਗਾ ਵੀ ਬਹੁਤ ਵਧੀਆ ਜੇ ਅਸੀਂ ਆਪਣੇ ਆਪ ਨੂੰ ਬਚਾਉਣਾ ਤੇ ਤੁਹਾਨੂੰ ਪਤਾ ਵੀ ਜਿੱਥੇ ਲਾਈਟ ਜਗਦੀ ਹੋਏਗੀ, ਲਾਈਟ ਨੂੰ ਦੇਖ ਕੇ ਮਿਜ਼ਾਈਲ ਸਿੱਧੀ ਉੱਤੇ ਵੱਜਦੀ ਆ, ਸਾਡੀ ਜਾਨਾਂ ਬਚ ਸਕਦੀਆਂ ਨੇ। ਅਸੀਂ ਪੂਰਨ ਤੌਰ ਤੇ ਬਲੈਕ ਆਊਟ ਕਰੀਏ। ਮੈਂ ਸ਼ਹਿਰ ਵਾਸੀਆਂ ਨੂੰ ਕਹਿੰਦਾ ਵੀ ਜਿਹੜੇ ਸ਼ਹਿਰ ਵਾਸੀ ਦੁਕਾਨਦਾਰ ਆ, ਜਦੋਂ ਸਾਢੇ ਸੱਤ ਵਜੇ ਚੱਲ ਜਾਂਦੇ ਨੇ, ਉਹਨਾਂ ਦੇ ਨਾ ਇਨਵਰਟਰਾਂ ਦੇ ਬਾਹਰ ਕੈਮਰੇ ਲੱਗੇ ਘਰਾਂ 'ਚ, ਦੁਕਾਨਾਂ ਦੇ ਬਾਹਰ, ਉਹ ਕੈਮਰੇ ਦੀ ਵੀ ਲਾਈਟ ਜਗਦੀ ਆ, ਪਲੀਜ਼ ਉਹਨਾਂ ਨੂੰ ਢੱਕ ਕੇ ਜਾਣ ਤਾਂ ਕਿ ਕਿਤੇ ਵੀ ਸਾਨੂੰ ਕੋਈ ਲਾਈਟ ਨਾ ਨਜ਼ਰ ਆਏ। ਜੇ ਕੋਈ ਹਸਪੀਟਲ ਆ, ਹਸਪੀਟਲ ਦੇ ਬਾਹਰ ਬਾਰੀਆਂ ਲੱਗੀਆਂ, ਸ਼ੀਸ਼ੇ ਲੱਗੇ ਆ, ਉਹਨਾਂ ਨੂੰ ਵੀ ਢੱਕ ਦੇਣ ਤਾਂ ਕਿ ਦੂਰੋਂ ਲਾਈਟ ਲੱਭੇ ਨਾ, ਅੰਧੇਰਾ ਹੀ ਲੱਭੇ। ਘਰਾਂ ਦੇ ਵੀ ਸਾਰੀਆਂ ਲਾਈਟਾਂ ਅਸੀਂ ਬੰਦ ਕਰਕੇ ਰੱਖੀਏ ਤੇ ਅਸੀਂ ਸਰਕਾਰ ਦਾ ਸਾਥ ਦਈਏ। ਆਪਣੇ ਸਾਡੇ ਦੇਖੋ ਫੌਜੀ ਭਾਈ ਬਹੁਤ ਵਧੀਆ ਉਪਰਾਲਾ ਕੀਤਾ ਉਹਨਾਂ ਨੇ, ਇਹ ਜਿਹੜੇ ਅੱਤਵਾਦ ਨੂੰ ਖਤਮ ਕਰ ਰਹੇ ਨੇ। ਸਾਡੀ ਸਰਕਾਰ ਬਹੁਤ ਵਧੀਆ ਉਪਰਾਲਾ ਕਰ ਰਹੀ ਆ। ਅਸੀਂ ਇਹਨਾਂ ਦਾ ਸਾਥ ਦਈਏ ਤੇ ਆਪਣੀਆਂ ਜਾਨਾਂ ਬਚਾਈਏ। ਤੇ ਮੈਂ ਧਾਰੀਵਾਲ ਦੇ ਵਾਸੀਆਂ ਨੂੰ ਫੇਰ ਇਹੋ ਹੀ ਦੁਬਾਰਾ ਅਪੀਲ ਕਰਨਾ ਵੀ ਸ਼ਾਮ ਨੂੰ ਸਾਢੇ ਸੱਤ ਵਜੇ ਸਾਰੀਆਂ ਦੁਕਾਨਾਂ ਬੰਦ ਕਰਕੇ ਆਪਣੇ ਘਰਾਂ 'ਚ ਜਾ ਕੇ ਆਪਣੇ ਘਰਾਂ ਦੀਆਂ ਪੂਰਨ ਤੌਰ ਤੇ ਲਾਈਟਾਂ ਸਾਰੀਆਂ ਬੰਦ ਰੱਖਣ, ਗਲੀ ਗੁਆਂਢ ਐਰਾ ਵਗੈਰਾ ਆਪਣੇ ਘਰਾਂ ਦੇ ਬਹਿ ਤੇ ਲਾਈਟਾਂ ਬੰਦ ਕਰਕੇ ਰੱਖਣ।
ਕਿੰਨੇ ਵਜੇ ਤੱਕ ਕਿੰਨੇ ਵਜੇ ਤੱਕ ਬਲੈਕ ਆਊਟ?
ਇਹ ਜੀ ਬਲੈਕ ਆਊਟ ਸਾਡਾ ਰਾਤ ਨੂੰ ਨੌ ਵਜੇ ਤੋਂ ਲੈ ਕੇ ਤੇ ਸਵੇਰੇ ਪੰਜ ਵਜੇ ਤੱਕ ਆ। ਪਰ ਮੈਂ ਨੌ ਵਜੇ ਤੋਂ ਕੀ ਕਹਾਂਗਾ, ਮੈਂ ਕਹਿੰਦਾ ਵੀ ਸਗੋਂ ਤੁਸੀਂ ਅੱਠ ਵਜੇ, ਜਿੰਨਾ ਹੋ ਸਕਦਾ ਸ਼ਾਮ ਨੂੰ ਸਾਢੇ ਸੱਤ ਅੱਠ ਵਜੇ ਆਪਣੀਆਂ ਲਾਈਟਾਂ ਬੰਦ ਕਰ ਦਿਆ ਕਰੋ।
ਲਾਈਟਾਂ ਬੰਦ ਕਰਕੇ ਤੇ ਅੰਦਰ ਕਮਰਿਆਂ 'ਚ ਬਹਿ ਜਾਓ, ਬਾਹਰ ਬਿਲਕੁਲ ਹਨੇਰਾ ਕਰ ਦਿਓ ਤਾਂ ਕਿ ਕਿਸੇ ਨੂੰ ਪਤਾ ਹੀ ਨਹੀਂ ਲੱਗੇ ਵੀ ਇੱਥੇ ਕੋਈ ਲਾਈਟ ਜਗਦੀ ਪਈ ਆ। ਤੁਹਾਨੂੰ ਪਤਾ ਜਿਹੜੀ ਵੀ ਮਿਜ਼ਾਈਲ ਆਉਂਦੀ ਆ, ਲਾਈਟ ਵੇਖ ਕੇ ਸਿੱਧੀ ਉੱਥੇ ਆਏਗੀ, ਤੁਹਾਡਾ ਆਪਣਾ ਵੀ ਨੁਕਸਾਨ ਹੋਏਗਾ, ਲਾਗੇ ਵਾਲੇ ਦਾ ਵੀ ਨੁਕਸਾਨ ਹੋਏਗਾ। ਇਹ ਥੋੜੇ ਦਿਨ ਹੈਗੇ ਆ, ਇਹਨਾਂ ਨੂੰ ਅਸੀਂ ਇਸ ਤਰ੍ਹਾਂ ਸਰਕਾਰ ਦਾ ਸਾਥ ਦਈਏ, ਪੂਰਾ ਬਲੈਕ ਆਊਟ ਕਰੀਏ। ਨਾਲ ਹੀ ਸਾਰਿਆਂ ਨੂੰ ਦੱਸਣਾ ਚਾਹੁੰਦਾ ਵੀ ਜਿੰਨੇ ਵੀ ਸਾਡੇ ਇੱਥੇ ਗੁਰਦੁਆਰਾ ਸਾਹਿਬ ਆ, ਚਰਚ ਵਾ ਜਾਂ ਮੰਦਿਰ ਆ, ਠੀਕ ਆ, ਉਹ ਸਾਰੇ ਆਪਣੇ ਅਨਾਉਂਸਮੈਂਟ ਕਰ ਦੇਣ ਵੀ ਪੂਰਨ ਤੌਰ ਤੇ ਬਲੈਕ ਆਊਟ ਕਰਨ। ਰਾਤ ਨੂੰ ਨੌ ਵਜੇ ਤੋਂ ਲੈ ਕੇ ਸਵੇਰੇ ਪੰਜ ਵਜੇ ਤੱਕ ਬਿਲਕੁਲ ਘਰ ਦੀਆਂ ਲਾਈਟਾਂ ਬੰਦ ਹੋਣੀਆਂ ਚਾਹੀਦੀਆਂ, ਗੁਰਦੁਆਰਾ ਸਾਹਿਬ ਦੀਆਂ, ਚਰਚ ਦੀਆਂ ਤੇ ਕੋਈ ਵੀ ਧਾਰਮਿਕ ਸਥਾਨ ਆ। ਤੇ ਇੱਥੋਂ ਤੱਕ ਮੈਂ ਸਾਰੇ ਸਰਪੰਚ ਸਾਹਿਬਾਂ ਨੂੰ, ਆਪਣੇ ਐਮਸੀਆਂ ਸਾਹਿਬਾਂ ਨੂੰ ਵੀ ਅਪੀਲ ਕਰਨਾ ਵੀ ਤੁਸੀਂ ਸਾਰਿਆਂ ਦੇ ਮਹੱਲੇ ਮਹੱਲੇ 'ਚ ਜਾ ਕੇ ਇਹੋ ਹੀ ਕਰੋ ਵੀ ਸਾਰਿਆਂ ਦਾ ਹਨੇਰਾ ਕਰ ਦੇਣ ਬਿਲਕੁਲ, ਅੱਠ ਨੌ ਵਜੇ ਦੇ ਬਾਅਦ ਬਿਲਕੁਲ ਹਨੇਰਾ ਹੋਣਾ ਚਾਹੀਦਾ ਤੇ ਸਵੇਰੇ ਪੰਜ ਵਜੇ ਤੱਕ। ਇਹ ਸਹਿਯੋਗ ਦੇਣ ਸਾਡੇ ਸਰਕਾਰ ਦਾ। ਅਸੀਂ ਅੱਤਵਾਦ ਨੂੰ ਖਤਮ ਕਰਨਾ, ਸਾਡੀ ਸਰਕਾਰ ਲੱਗੀ ਹੋਈ ਆ। ਸਾਡੇ ਫੌਜੀ ਦੇਖੋ ਕੁਰਬਾਨੀਆਂ ਦਿੰਦੇ ਪਏ ਨੇ, ਕਿੰਨਾ ਸਰਜੀਕਲ ਅਟੈਕ ਜਿਹੜਾ ਕਰਦੇ ਕੀਤਾ, ਬਹੁਤ ਵਧੀਆ ਕੀਤਾ ਵਾ। ਤੇ ਤੁਹਾਡੇ ਅੱਗੇ ਇਹੀ ਬੇਨਤੀ ਆ ਵੀ ਆਪਣੇ ਆਪ ਨੂੰ ਜੇ ਬਚਾਉਣਾ ਤੇ ਪੂਰੇ ਨੌ ਵਜੇ ਤੋਂ ਕੀ ਅੱਠ ਵਜੇ ਤੋਂ ਹੀ ਲਾਈਟਾਂ ਬਿਲਕੁਲ ਬੰਦ ਕਰ ਦੇਣ, ਹਨੇਰਾ ਕਰ ਦਿਓ, ਸਾਥ ਦਿਓ। ਜੈ ਹਿੰਦ।